ਤੇ ਅਸੀਂ ਇੱਥੇ ਕਰ ਰਹੇ ਹਾਂ ਜੀ, ਜਿੱਥੇ ਜਿੱਥੇ ਹੌਟਸਪੌਟ ਸੀਗੇ, ਜਿੱਥੇ ਨਸ਼ਾ ਵਿਕਦਾ ਸੀਗਾ, ਉੱਥੇ ਅਸੀਂ ਕਾਫੀ ਦੇਰ ਤੋਂ ਦਬਿਸ਼ ਦੇ ਰਹੇ ਹਾਂ, ਜਿੱਦਾਂ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਦੇ ਨਾਲ ਉੱਚ ਅਫਸਰਾਂ ਨੂੰ। ਇਹ ਆਪ ਹੀ ਛੱਡ ਕੇ ਜਾ ਚੁੱਕੇ ਹੈਗੇ ਆ। ਇੱਧਰ ਵੀ ਆ ਵੀ ਜੇ ਤੁਸੀਂ ਦੇਖੋ ਮੇਰੇ ਹੱਥ ਵੱਲ ਨੂੰ, ਆਹ ਸਾਰੀਆਂ ਇੱਥੇ ਝੁੱਗੀਆਂ ਹੁੰਦੀਆਂ ਸੀਗੀਆਂ, ਇਹ ਸਾਰੀਆਂ ਆਪੇ ਹੀ ਚਲੇ ਗਏ ਹੈਗੇ ਆ। ਤੇ ਮਤਲਬ ਨਸ਼ੇੜੀ ਜੀ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗ, ਦੇਖੋ ਨਾ ਜੀ, ਇਹ ਤਾਂ ਹੁਣ ਘਰ ਦੇ ਵੀ ਜਿਹੜੇ ਪੇਰੈਂਟਸ ਆ ਉਹ ਅੱਗੇ ਆਉਣ, ਪਿੰਡ ਦੀਆਂ ਪੰਚਾਇਤਾਂ, ਪੰਚ, ਸਰਪੰਚ, ਐਮਸੀ ਸਾਨੂੰ ਆ ਕੇ ਦੱਸਣ, ਠੀਕ ਹੈ ਨਾ? ਹੁਣ ਪੁਲਿਸ ਕਿੱਥੇ ਕਿੱਥੇ ਹੋ ਜੂਗੀ? ਅਪੀਲ ਤੇ ਕੀ ਜੀ, ਉਹਨੂੰ ਤੇ ਵਾਰਨਿੰਗ ਹੀ ਆ ਵੀ ਹੁਣ ਇਨਫ is enough ਜੀ ਹੁਣ ਤੇ।
ਸਰਕਾਰ ਵੱਲੋਂ ਪੰਜਾਬ ਦੇ ਵਿੱਚ ਨਸ਼ੇ ਅਤੇ ਨਸ਼ੇੜੀਆਂ ਦੇ ਖਿਲਾਫ ਜਿਹੜੀ ਹੈ ਲਗਾਤਾਰ ਮੁਹਿੰਮ ਜਾਰੀ ਹੈ। ਅੱਜ ਕਾਸੋ ਆਪਰੇਸ਼ਨ ਦੇ ਤਹਿਤ ਕੀਰਤਪੁਰ ਸਾਹਿਬ ਦੇ ਹੋਟਸਪੋਟ ਵਜੋਂ ਜਾਣੇ ਜਾਂਦੇ ਰਾਜਸਥਾਨੀ ਝੁੱਗੀ ਬਸਤੀਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਦਬਿਸ਼ ਕੀਤੀ ਗਈ। ਹਾਲਾਂਕਿ ਉਹਨਾਂ ਬਰੀਫ ਨਹੀਂ ਕੀਤਾ ਕਿ ਕੀ ਕੁਝ ਇੱਥੇ ਹਲੇ ਜਿਹੜਾ ਹੈ ਇਸ ਦਬਿਸ਼ ਦੌਰਾਨ ਪਾਇਆ ਗਿਆ ਹੈ, ਪਰ ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਡੀਐਸਪੀ ਰੈਂਕ ਅਤੇ ਐਸਐਚਓ ਰੈਂਕ ਦੇ ਜਿਹੜੇ ਅਧਿਕਾਰੀ ਵੀ ਸ਼ਾਮਿਲ ਸਨ। ਇਹ ਹੋਟਸਪੋਟ ਵਜੋਂ ਜਿਹੜਾ ਜਾਣਿਆ ਜਾਂਦਾ ਸਥਾਨ ਹੈ, ਇਹ ਕੀਰਤਪੁਰ ਸਾਹਿਬ ਦੇ ਨੇੜੇ ਰਾਜਸਥਾਨੀ ਝੁੱਗੀਆਂ ਹੈ, ਜਿੱਥੇ ਝੁੱਗੀ ਬਸਤੀ ਦੇ ਵਿੱਚ ਪਹਿਲਾਂ ਨਸ਼ੇ ਦੇ ਕਾਰੋਬਾਰ ਦਾ ਵੱਡਾ ਬੋਲਬਾਲਾ ਸੀ, ਉੱਥੇ ਕੁਝ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਡੀਐਸਪੀ ਅਜੇ ਸਿੰਘ ਵੱਲੋਂ ਜਿਹੜਾ ਅਗਵਾਈ ਕਰਦੇ ਹੋਏ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਇੱਥੇ ਜਿਹੜੀ ਹੈ ਕਾਸੋ ਆਪਰੇਸ਼ਨ ਦੇ ਤਹਿਤ ਜਿਹੜੀ ਦਬਿਸ਼ ਕੀਤੀ ਗਈ ਹੈ। ਨਸ਼ੇ ਦੇ ਇਸ ਹੋਟਸਪੋਟ ਵਾਲੀ ਥਾਂ ਉੱਤੇ ਜਿਹੜਾ ਹੈ ਲਗਾਤਾਰ ਜਿਹੜਾ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਤਸਵੀਰਾਂ ਦੇ ਵਿੱਚ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਦਬਿਸ਼ ਕਰਕੇ ਉਹ ਸਰਚ ਅਭਿਆਨ ਕਰ ਰਹੇ ਨੇ ਤੇ ਕੀ ਕੁਝ ਕਿਹਾ ਡੀਐਸਪੀ ਅਜੇ ਸਿੰਘ ਨੇ, ਆਓ ਤੁਹਾਨੂੰ ਦੱਸਦੇ ਹਾਂ। ਜੁੜੇ ਰਹੋ Hamdard T V ਦੇ ਨਾਲ।
ਇਹ ਅਪਰੇਸ਼ਨ ਕਾਸੋ ਚੱਲ ਰਿਹਾ ਹੈਗਾ ਜੀ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਰੇ ਹੀ ਚੱਲਦਾ ਪਿਆ ਹੈਗਾ। ਤੇ ਅੱਜ ਏਡੀਜੀਪੀ ਸਾਹਿਬ ਵੀ ਆਏ ਹੋਏ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਉਹ ਅਸੀਂ ਇੱਥੇ ਅਨੰਦਪੁਰ ਸਾਹਿਬ 'ਚ ਮੇਰੇ ਨਾਲ ਡੀਐਸਪੀ ਸਰਦਾਰ ਗੁਰਮੀਤ ਸਿੰਘ, ਡੀਐਸਪੀ ਪੀਬੀਆਈ ਨੇ, ਐਸਐਚਓ ਸਾਹਿਬਾਨ ਨੇ ਦੋਵੇਂ ਸਬ ਡਿਵੀਜ਼ਨ ਦੇ, ਤੇ ਅਸੀਂ ਇੱਥੇ ਕਰ ਰਹੇ ਹਾਂ ਜੀ, ਜਿੱਥੇ ਜਿੱਥੇ ਹੌਟਸਪੌਟ ਸੀਗੇ, ਜਿੱਥੇ ਨਸ਼ਾ ਵਿਕਦਾ ਸੀਗਾ, ਉੱਥੇ ਅਸੀਂ ਕਾਫੀ ਦੇਰ ਤੋਂ ਦਬਿਸ਼ ਦੇ ਰਹੇ ਹਾਂ, ਜਿੱਦਾਂ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਦੇ ਨਾਲ ਉੱਚ ਅਫਸਰਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਝੁੱਗੀਆਂ ਸੀਗੀਆਂ, ਹੌਟਸਪੌਟ ਸੀਗਾ। ਆ ਤੁਸੀਂ ਦੇਖੋ ਇਹ ਕਾਫੀ ਝੁੱਗੀਆਂ ਜਿਹੜੀਆਂ ਹੈਗੀਆਂ, ਆਹ ਪਿੱਛੇ ਤੱਕ ਦੇਖੋ ਡਿਮੋਲਿਸ਼ ਕੀਤੀਆਂ ਹੋਈਆਂ। ਕਾਕਾ ਪਰੇ ਹੋਈ, ਪਰੇ ਹੋ। ਇਹ ਆਪ ਹੀ ਛੱਡ ਕੇ ਜਾ ਚੁੱਕੇ ਹੈਗੇ ਆ। ਇੱਧਰ ਵੀ ਆ ਵੀ ਜੇ ਤੁਸੀਂ ਦੇਖੋ ਮੇਰੇ ਹੱਥ ਵੱਲ ਨੂੰ, ਆਹ ਸਾਰੀਆਂ ਇੱਥੇ ਝੁੱਗੀਆਂ ਹੁੰਦੀਆਂ ਸੀਗੀਆਂ, ਇਹ ਸਾਰੀਆਂ ਆਪੇ ਹੀ ਚਲੇ ਗਏ ਹੈਗੇ ਆ। ਤੇ ਮਤਲਬ ਇਹਨਾਂ ਨੂੰ ਕੋਈ ਢਾਉਣ ਦੀ ਵੀ ਲੋੜ ਨਹੀਂ ਪਈ, ਪੂਰਾ ਪ੍ਰੈਸ਼ਰ ਹੈਗਾ ਸਾਡੇ ਵੱਲੋਂ ਇਹਨਾਂ ਦੇ ਉੱਤੇ ਵੀ ਕੋਈ ਵੀ ਜਿਹੜਾ ਨਜਾਇਜ਼ ਕਰਦਾ, ਨਸ਼ੇ ਵੇਚਦਾ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਨਸ਼ੇੜੀ ਜੀ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗ, ਦੇਖੋ ਨਾ ਜੀ, ਇਹ ਤਾਂ ਹੁਣ ਘਰ ਦੇ ਵੀ ਜਿਹੜੇ ਪੇਰੈਂਟਸ ਆ ਉਹ ਅੱਗੇ ਆਉਣ, ਪਿੰਡ ਦੀਆਂ ਪੰਚਾਇਤਾਂ, ਪੰਚ, ਸਰਪੰਚ, ਐਮਸੀ ਸਾਨੂੰ ਆ ਕੇ ਦੱਸਣ, ਠੀਕ ਹੈ ਨਾ? ਹੁਣ ਪੁਲਿਸ ਕਿੱਥੇ ਕਿੱਥੇ ਹੋ ਜੂਗੀ? ਇਹ ਤਾਂ ਉਹ ਸਾਨੂੰ ਆ ਕੇ ਦੱਸਣ ਜਿੱਥੇ ਸਾਨੂੰ ਪਤਾ ਲੱਗਦਾ ਹੈਗਾ। ਅਸੀਂ ਕੱਲ ਵੀ ਇੱਕ ਭਰਤਗੜ੍ਹ ਭਰਤਗੜ੍ਹ ਕਰਾਇਆ ਨਾ ਜੀ, ਕੱਲ ਅਸੀਂ ਕੱਲ ਵੀ ਭਰਤਗੜ੍ਹ ਇੱਕ ਮੁੰਡਾ ਭਰਤੀ ਕਰਾਇਆ ਹੈਗਾ ਇਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ। ਤੇ ਸਾਨੂੰ ਤਾਂ ਜਿੱਥੇ ਹੈਗਾ ਅਸੀਂ ਤਾਂ ਕਰੀ ਜਾਂਦੇ ਹੈਗੇ ਆ, ਪਰ ਇਹ ਬੇਸਿਕਲੀ ਤੇ ਜੀ ਇਹ ਜਨਤਾ ਨੂੰ ਅਪੀਲ ਹੈਗੀ ਆ। ਸਭ ਤੋਂ ਪਹਿਲਾਂ ਤੇ ਬੱਚੇ ਦੇ ਮਾਪੇ ਨੂੰ ਪਤਾ ਲੱਗਦਾ ਘਰ ਦੇ ਵਿੱਚ ਵੀ ਬੱਚਾ ਥੋੜਾ ਠੀਕ ਨਹੀਂ ਜਾ ਰਿਹਾ, ਤੇ ਉਸੇ ਵੇਲੇ ਜੇ ਉਹ ਕਰ ਲੈਣ ਅ, ਆਪਣਾ ਸਾਨੂੰ ਦੱਸ ਦੇਣ ਪਹਿਲਾਂ, ਆਪਣੇ ਤੌਰ ਤੇ ਡਾਕਟਰ ਸਾਹਿਬ ਨੂੰ ਦਿਖਾ ਲੈਣ, ਨਹੀਂ ਸਾਨੂੰ ਦੱਸਣ। ਅਸੀਂ ਸਰਕਾਰ ਚਾਹੁੰਦੀ ਆ ਵੀ ਉਹਨਾਂ ਦਾ ਇਲਾਜ ਹੋਵੇ। ਦੇਖੋ, ਹਲੇ ਤਾਂ ਗਿਆਰਾਂ ਵੀ ਨਹੀਂ ਵੱਜੇ, ਗਿਆਰਾਂ ਵਜਣ ਲੱਗੇ ਆ ਤੇ ਦੋ ਵਜੇ ਤੱਕ ਹੈਗਾ। ਤੁਹਾਨੂੰ ਦੋ ਵਜੇ ਫਿਰ ਦੁਬਾਰਾ ਬਰੀਫ ਕਰ ਦਿਆਂਗੇ ਜਿਹੜੀ ਵੀ ਸਾਨੂੰ ਕਾਮਯਾਬੀ ਮਿਲੇਗੀ। ਇੱਥੇ ਵੀ ਚੱਲ ਰਿਹਾ ਹੁਣ ਅਨੰਦਪੁਰ ਸਾਹਿਬ ਵੀ, ਜਿੱਥੇ ਜਿੱਥੇ ਹੌਟ ਸਪੌਟ ਹੈਗੇ ਆ, ਤੇ ਜਿੱਦਾਂ ਵੀ ਕੋਈ ਤੁਹਾਨੂੰ ਅਪਡੇਟ ਕਰ ਦਿਆਂਗੇ ਜਿਹੜੀ ਜਾਣਕਾਰੀ, ਜਿਹੜੀ ਵੀ ਕੋਈ ਰਿਕਵਰੀ ਹੋਏਗੀ।
ਸਰ, ਚੰਗੀ ਗੱਲ ਹੈ ਨਸ਼ਾ ਅ, ਛੱਡਿਆ ਹੈ ਜਿਹੜਾ, ਵੇਚਣਾ ਹੈ ਨਹੀਂ। ਜੇ ਕਿਤੇ ਚੋਰੀ ਛਿਪੇ ਕੋਈ ਵੇਚਦਾ ਤਾਂ ਉਹਨੂੰ ਕੀ ਅਪੀਲ ਤੁਸੀਂ ਕਰਦੇ ਹੋ?
ਅਪੀਲ ਤੇ ਕੀ ਜੀ, ਉਹਨੂੰ ਤੇ ਵਾਰਨਿੰਗ ਹੀ ਆ ਵੀ ਹੁਣ ਇਨਫ is enough ਜੀ। ਹੁਣ ਤੇ ਹੁਣ ਤਾਂ ਬਹੁਤ ਅਸੀਂ ਸਖਤੀ ਨਾਲ ਪੇਸ਼ ਆਵਾਂਗੇ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈਗਾ ਤੇ ਬਿਲਕੁਲ ਵੀ ਇਹੋ ਜਿਹਾ ਇੱਕ ਵੀ ਬੰਦਾ, ਜ਼ੀਰੋ ਟੋਲਰੈਂਸ ਆ, ਆਪਰੇਸ਼ਨ ਆਲ ਆਊਟ ਹੈ ਜੀ, ਕਿਸੇ ਨੂੰ ਬਖਸ਼ਣਾ ਨਹੀਂ ਬਿਲਕੁਲ ਵੀ ਇੱਕ ਪਰਸੈਂਟ ਵੀ।
ਪੁਲਿਸ ਮੁਲਾਜ਼ਮਾਂ ਵੱਲੋਂ, ਸੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਇਸ ਥਾਂ ਉੱਤੇ ਦਬਿਸ਼ ਕੀਤੀ ਗਈ ਸੀ, ਜਿਨ੍ਹਾਂ ਦੇ ਵਿੱਚ ਡੀਐਸਪੀ ਰੈਂਕ ਦੇ ਅਤੇ ਸਬ ਡਿਵੀਜ਼ਨ ਦੇ ਜਿਹੜੇ ਹੈ ਐਸਐਚਓ ਸ਼ਾਮਲ ਸਨ, ਜਿਨ੍ਹਾਂ ਉਨ- ਜਿਨ੍ਹਾਂ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਜੂਦ ਸਨ। ਸੋ ਤੁਹਾਨੂੰ ਦੱਸ ਦਈਏ ਕਿ ਨਸ਼ੇ ਦੇ ਹੋਟਸਪੋਟ ਵਜੋਂ ਜਾਣੇ ਜਾਂਦੇ ਇਸ ਥਾਂ ਉੱਤੇ ਪਹਿਲਾਂ ਨਸ਼ੇ ਦਾ, ਜਿਵੇਂ ਦੱਸਿਆ ਤੁਹਾਨੂੰ, ਬੋਲਬਾਲਾ ਸੀ। ਉਸ ਤੋਂ ਬਾਅਦ ਕੁਝ ਘਟਦਾ ਹੋਇਆ ਨਜ਼ਰ ਆ ਰਿਹਾ। ਡੀਐਸਪੀ ਅਜੇ ਸਿੰਘ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਨਸ਼ਾ ਜਿਹੜਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਦੂਜੀ ਗੱਲ ਇਹ ਹੈ ਕਿ ਇੱਥੇ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਉਹਨਾਂ ਵਿੱਚੋਂ ਕੁਝ ਜਿਹੜੇ ਹੈ ਉਹ ਜਿਹੜੇ ਨਸ਼ੇ ਦੇ ਕਾਰੋਬਾਰ ਵਿੱਚ ਪੂਰੀ ਤਰ੍ਹਾਂ ਲਿਪਤ ਸਨ, ਇੱਥੋਂ ਛੱਡ ਕੇ ਥੋੜਾ ਆਪਣੇ ਘਰਾਂ ਦੇ ਵੱਲ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਜਿਸ ਥਾਂ ਤੇ ਅਸੀਂ ਖੜੇ ਹਾਂ, ਇੱਥੇ ਨਸ਼ੇ ਦਾ ਵੱਡਾ ਵੱ- ਰੈਕਟ ਜਿਹੜਾ ਹੈ ਲੰਗ- ਅ, ਲ- ਲਗਾਤਾਰ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਹੁਣ ਜਿਹੜਾ ਕਿਤੇ ਨਾ ਕਿਤੇ ਘਟਦਾ ਨਜ਼ਰ ਆ ਰਿਹਾ। ਡੀਐਸਪੀ ਅਜੇ ਸਿੰਘ ਅਤੇ ਹੋਰ ਜਿਹੜੇ ਪੁਲਿਸ ਅਧਿਕਾਰੀ ਸਨ, ਉਹਨਾਂ ਵੱਲੋਂ ਇਹ ਬਰੀਫ ਕੀਤਾ ਗਿਆ ਕਿਸ ਤਰੀਕੇ ਦੇ ਨਾਲ ਕਾਸੋ ਆਪਰੇਸ਼ਨ ਦੇ ਤਹਿਤ ਜਿਹੜਾ ਹੈ ਅ, ਉਹਨਾਂ ਵੱਲੋਂ ਅੱਜ ਜਿਹੜੀ ਹੈ ਕਾਰਵਾਈ ਆਰੰਭੀ ਗਈ ਹੈ, ਸਰਚ ਅਭਿਆਨ ਚਲਾਏ ਗਏ ਨੇ। ਉਹਨਾਂ ਦੱਸਿਆ ਕਿ ਪੂਰੇ ਸੂਬੇ ਦੇ ਵਿੱਚ ਹੀ ਜਿਹੜਾ ਹੈ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਚੱਲ ਰਹੀ ਹੈ, ਉਸ ਦੇ ਅ, ਨਸ਼ਿਆਂ ਦੇ ਖਿਲਾਫ ਜਿਹੜੀ ਹੈ ਵੱਡੀ ਮੁਹਿੰਮ ਜਿਹੜੀ ਹੈ ਵਿੱਢੀ ਹੋਈ ਹੈ। ਸੋ ਵੇਖਦੇ ਰਹੋ ਹਮਦਰਦ ਟੀਵੀ, ਮੈਂ ਹਮਨੀਸ਼।